ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਹਾਂਜੀ, ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਵਧੀਆ ਚੱਲਦਾ ਕੰਮ ਜੀ?
ਹਾਂਜੀ, ਹਾਂਜੀ।
ਚਲੋ, ਕਿੰਨੀਆਂ ਮਹੀਆਂ ਜੀ ਅੱਜ?
ਚਾਰ ਜੋ।
ਇੱਕ ਵਾਰੀ ਐਡਰੈਸ ਬੋਲ ਦਿਓ ਆਪਣਾ।
ਇਹ 7986, ਹਾਂਜੀ, 076, 487।
ਠੀਕ ਆ। ਨਾਮ ਤੁਹਾਡਾ ਜੀ?
ਕਰਤਾਰ ਸਿੰਘ।
ਪਿੰਡ ਸ਼ਹਿਜ਼ਾਦਾ।
ਪਿੰਡ ਸ਼ਹਿਜ਼ਾਦਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਚਲੋ, ਕਿੰਨੀਆਂ, ਚਾਰ ਮਹੀਆਂ ਜੀ?
ਚਾਰ ਜੀ।
ਆ ਜਾਓ, ਇੱਧਰ ਆ ਜਾਓ। ਆਹ ਹੁਣੇ ਸੂਈ ਲੱਗਦੀ ਹੈ ਜੀ।
ਹਾਂਜੀ, ਇਹ ਹੁਣੇ ਸੂਈ ਜੋ ਅਜੇ।
ਠੀਕ ਆ। ਬੱਚਾ ਆ ਗਿਆ, ਕੱਟੀ ਕੱਟਾ?
ਇਹਦਾ ਕੱਟਾ ਜੋ। ਖੋਲ ਦਈਏ?
ਕਿੰਨਾ ਕੁ ਦੁੱਧ ਕਰ ਜੂ ਜੀ? ਹਾਂ, ਖੋਲੋ।
ਦੁੱਧ ਆਂਦਾ ਸੀ 12-13 ਕਿਲੋ ਚੋਂਦੇ ਰਹੇ ਆ ਥੱਲੇ।
ਹਾਂਜੀ। ਆ ਜਾਓ ਕਰੋ ਜੀ।
ਇੰਨਾ ਕੁ ਦੇ ਦਊਗੀ ਆਰਾਮ ਨਾਲ।
ਚਵਾ ਪਸਮਾ ਵਧੀਆ ਨਿਕਲੇ ਜੀ?
ਹਾਂਜੀ, ਹਾਂਜੀ।
ਲਿਆਓ। ਲਓ ਜੀ। ਕਰੋ ਚੈੱਕ, ਵੱਡੀ ਮੈਂਹ ਵਾ ਪੂਰੀ। ਆ ਜਾਓ। ਠੀਕ ਆ। ਬਸ ਇੱਥੇ ਘੁਮਾ ਲਓ ਜੀ। ਆ ਜਾਓ।
ਇਹ ਨਾ ਉਧਰ ਕੇ ਥੋੜੀ ਕੁ ਸੂਪੀ ਆ। ਹਾਂਜੀ। ਉਦਾਂ ਭਾਵੇਂ ਚਾਰ
ਆ ਚਲੋ, ਹਜੇ ਤਾਂ ਬੱਚਾ ਬੱਚਾ ਤੁਹਾਨੂੰ ਪਤਾ।
ਆਹੋ।
ਇਹਦਾ ਸੈਟਲਮੈਂਟ ਹੋਣਾ ਜੀ ਕਿ ਨਹੀਂ? ਹਾਂਜੀ ਬਾਈ ਜੀ।
ਜੀ ਵੀਰ ਜੀ, ਮੁੱਲ ਇਹਦਾ ਜਿੰਨਾ ਮਰਜ਼ੀ ਕਰੀ ਜਾਈਏ, 95 ਦੀ ਦੇ ਦਾਂਗੇ।
ਹੋ ਜੂਗਾ ਮਾਣ ਤਾਣ ਵਿੱਚੋਂ ਜੀ?
2000 ਛੋਟ ਕਰ ਦਿਆਂ, 93,000 ਦੀ ਮੈਂਹ ਦੇ ਦਾਂ।
ਚਲੋ ਠੀਕ ਆ। ਇੱਕ ਸ਼ੰਭੂ ਥਣ ਥੁਣ ਫਿਰ ਵਿਖਾ ਦੇ ਚੰਗੀ ਤਰ੍ਹਾਂ। ਠੀਕ ਆ। ਆਹ ਗੱਭਣ ਹੈ ਜੀ?
ਇਹ ਗੱਭਣ ਜੀ।
ਅੱਛਾ, ਇਹ ਕਿੰਨਾ ਟਾਈਮ ਲਾਊਗੀ ਜੀ?
ਇਹਨੇ ਦਿਨ 5-7 ਲੈ ਹੀ ਜਾਣੇ ਵੀਰ ਜੀ।
ਅੱਛਾ, 5-7 ਦਿਨ ਲੈ ਜਾਣੇ ਆ। ਇਹ ਵੀ ਖੋਲੋ।
ਇਹ ਦੂਜਾ ਸੂਆ ਜੋ।
ਦੂਜਾ ਸੂਆ ਜੀ। ਆ ਜਾਓ। ਲਿਆਓ ਜੀ, ਲਿਆਓ। ਕਿੰਨਾ ਕਰ ਦੂਗੀ ਬਾਈ ਜੀ ਇਹ?
ਦੁੱਧ ਆਂਦੇ ਹੀ ਵੀ 9 ਕਿਲੋ ਚੋਇਆ ਪਹਿਲਣ ਥੱਲਿਓਂ।
ਅੱਛਾ ਜੀ।
10-11 ਕਿਲੋ ਦੇਈ ਜਾਊਗੀ, 10 ਕਿਲੋ।
10-11 ਕਿਲੋ ਕਰ ਦੂਗਾ ਨਾ?
ਹਾਂਜੀ।
ਠੀਕ ਆ। ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਤੇ 90,000 ਕਰਦੇ ਆ, 82,000 ਦੀ ਦੇ ਦਿਆਂਗੇ।
82,000 ਦੀ, ਹਾਂ ਨਹੀਂ?
ਹਾਂਜੀ।
ਚਲੋ ਠੀਕ ਆ। ਤੇ ਆਹ ਜੀ?
ਆਹ ਸੂਈ ਜੋ ਤਿੰਨਾਂ ਦਿਨਾਂ ਦੀ।
ਅੱਛਾ।
ਇਹਦੇ ਮਗਰ ਕੱਟੀ ਜੋ।
ਅੱਛਾ, ਕੱਟੀ ਆ ਗਈ ਮਗਰ ਇਹਦੇ, ਹੈਂ?
ਹਾਂਜੀ।
ਠੀਕ ਆ, ਇਹ ਵੀ ਖੋਲੋ।
ਇਹਦੇ ਕੋਲ ਬੌਲਾ ਹੈਗਾ ਜੋ 8-9 ਕਿਲੋ।
ਇਹ ਬਾਈ ਜੀ ਫਿਰ ਕਿੰਨਾ ਕਰੂਗੀ ਇਹ?
ਦੁੱਧ ਦੇ ਦੂਗੀ ਮਹੀਂ ਇਹ 12-13 ਕਿਲੋ ਇਹ ਵੀ।
ਅੱਛਾ, 12-13 ਕਿਲੋ ਕਰ ਦੂਗੀ।
ਹਾਂਜੀ।
ਚੁਆਈ ਚੂਈ ਇਹਦੀ ਵਧੀਆ ਬਿਲਕੁਲ ਜੀ।
ਮੈਂ ਓਕੇ।
ਆ ਜਾਓ ਜੀ, ਆ ਜਾਓ।
ਕੋਈ ਭੂਰ ਛੱਟਾ ਨਹੀਂ ਆ।
ਹਾਂਜੀ, ਹਾਂਜੀ।
ਚੋਣ ਇੱਕ ਨੰਬਰ ਆ।
ਇਹਦਾ ਮੁੱਲ ਬਾਈ ਜੀ ਫਿਰ?
ਇਹਦਾ ਮੁੱਲ ਵੀਰ ਜੀ 95,000।
95,000।
92,000 ਦੀ ਹਾਂ ਨਾ।
ਇਹ 92,000 ਦੀ?
ਹਾਂਜੀ।
ਚਲੋ ਠੀਕ ਆ। ਸ਼ੰਭੂ, ਐ ਥਣ ਥੁਣ ਵਿਖਾ ਦੇ। ਠੀਕ ਹੈ, ਠੀਕ ਹੈ।
ਇਹਦੇ ਮਗਰ ਵੀ ਕੱਟੀ ਜੋ।
ਹਾਂਜੀ।
ਇਹਨੂੰ 10-12 ਦਿਨ ਹੋ ਗਏ ਸੂਈ ਨੂੰ।
ਅੱਛਾ।
ਦੁੱਧ 11 ਕਿਲੋ ਕੰਡੇ ਵਾਲਾ ਠੰਡਾ ਜੋ।
11 ਕਿਲੋ ਕੰਡੇ ਵਾਲਾ ਹੈ?
ਹਾਂ।
ਇੱਕ ਸਿੰਗ ਟੁੱਟ ਗਿਆ ਇਹਦਾ?
ਸਿੰਗ ਇਹਦਾ ਨਾ ਖੋਖ ਜਿਹਾ ਲੱਥ ਗਿਆ ਸੀ।
ਖੋਲ ਲੈ ਗਿਆ, ਠੀਕ ਹੈ। ਬੱਚਾ ਮਗਰ ਕੀ ਹੈ ਜੀ ਇਹਦੇ?
ਇਹਦੇ ਮਗਰ ਕੱਟੀ ਜੋ।
ਲਿਆਓ ਜੀ ਇਹ ਵੀ। ਇਹਦਾ ਮੁੱਲ ਕੀ ਹੈ ਜੀ ਫਿਰ?
ਇਹਦਾ ਮੁੱਲ ਤੇ 1.20 ਕਰਦੇ ਆ।
ਹਾਂ।
ਇੱਕ ਤਿੰਨ ਦੀ ਹਾਂ ਨਾ ਦੇਣੀ ਆ।
1 ਲੱਖ 3000 ਦੀ।
3000 ਦੀ।
ਚਲੋ, ਇਹਦਾ ਵੀ ਕਰਦੇ ਮੌਕੇ ਤੇ ਮਾਣ ਤਾਣ।
ਹਾਂਜੀ, ਉਹ ਮੌਕੇ ਤੇ ਕੋਈ ਨਹੀਂ।
ਆਹੀ ਹੈ ਜੀ ਬਸ?
ਹਾਂਜੀ, ਇਹੋ ਚਾਰੇ ਪਸ਼ੂ ਜੀ।
ਲੋ ਜੀ, ਆਹੀ ਪਸ਼ੂ ਸੇਲ ਆ, ਬਾਕੀ ਇੱਥੇ ਆਓ ਤੇ ਚੈੱਕ ਕਰੋ, ਚੁਆਈ ਕਰੋ, ਹਨਾ ਜੀ?
ਹਾਂਜੀ, ਹਾਂਜੀ।
ਚਲੋ, ਨੰਬਰ ਬੋਲ ਦਿਓ ਕੱਲਾ ਜੀ ਆਪਣਾ।
7986076487।
ਠੀਕ ਆ। ਪਿੰਡ ਸ਼ਹਿਜ਼ਾਦਾ?
ਪਿੰਡ ਸ਼ਹਿਜ਼ਾਦਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਸਤਿ ਸ਼੍ਰੀ ਅਕਾਲ।
ਬਸ।